ਵਿਛੋੜੇ ਵਾਲੀ ਆਈ ਏ ਰਾਤ ਬੜੀ ਕਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। 6 ਤੇ 7 ਪੋਹ ਦੀ ਦਰਮਿਆਨੀ ਰਾਤ ਜਦੋਂ ਸ਼ੁਰੂ ਹੁੰਦੇ ਨੇ ਸ਼ਹਾਦਤਾਂ ਦੇ ਪੈਂਡੇ। ਕਿੱਦਾਂ ਮਹਿਸੂਸ ਕਰ ਰਹੇ ਹੈਗੇ ਹੋ? ਕਿਉਂਕਿ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕੱਲੀ ਕੱਲੀ ਗਲੀ ਵਿੱਚ ਗਏ ਸੀ ਅਨੰਦਪੁਰ ਛੱਡਣ ਤੋਂ ਪਹਿਲਾਂ, ਖਾਸ ਕਰਕੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਗਏ ਸੀਗੇ। ਸੋ ਤੁਸੀਂ ਕਿਵੇਂ ਮਹਿਸੂਸ ਕੀਤਾ, ਅੱਜ ਇਸ ਯਾਤਰਾ ਦਾ ਹਿੱਸਾ ਹੈਗੇ ਹੋ, ਅੱਜ ਦੇ ਦਿਨ ਇੱਥੇ ਹੋ? ਜੀ, ਸ਼ਬਦ ਨਹੀਂ ਹੈ। ਸੋ ਇਸ ਵੇਲੇ ਮੈਂ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਾਕ ਧਰਤੀ ਤੇ ਖੜੀ ਹਾਂ। ਜਿਵੇਂ ਕਿ ਆਪ ਸਭ ਸੰਗਤ ਜਾਣਦੇ ਹੋ ਕਿ ਇਹ ਸ਼ਹਾਦਤਾਂ ਦੇ ਦਿਨ ਚੱਲ ਰਹੇ ਹੈਗੇ ਨੇ ਔਰ ਸਿੱਖ ਕੌਮ ਬੜੇ ਵੈਰਾਗਮਈ ਢੰਗ ਦੇ ਨਾਲ ਤੇ ਚੜ੍ਹਦੀ ਕਲਾ ਦੇ ਨਾਲ ਇਹ ਦਿਨਾਂ ਨੂੰ ਮਨਾਉਂਦੀ ਹੈਗੀ ਹੈ। ਸੋ ਤਸਵੀਰਾਂ ਇਸ ਵੇਲੇ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਨੇ, ਆਨੰਦਾਂ ਦੀ ਨਗਰੀ ਦੀਆਂ ਇਹ ਤਸਵੀਰਾਂ ਹੈਗੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅੱਜ ਵੀ ਜੋ ਸੰਗਤ ਹੈ ਉਹ ਗਲੀਆਂ ਦੇ ਵਿੱਚ ਨਜ਼ਰਾਂ ਵਿਛਾਏ ਹੋਏ ਖੜੇ ਹਨ, ਕਿਉਂਕਿ ਅੱਜ ਫੇਰ ਤੋਂ ਇੱਕ ਵਾਰ ਜਿਸ ਤਰ੍ਹਾਂ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 6 ਤੇ 7 ਪੋਹ ਦੀ ਰਾਤ ਨੂੰ ਕਿਲ੍ਹਾ ਛੱਡਿਆ ਸੀ ਔਰ ਉਹ ਕਿਲ੍ਹਾ ਛੱਡਿਆ ਸੀ, ਸਿਰਫ ਇੱਕ ਕਿਲ੍ਹਾ ਨਹੀਂ ਛੱਡਿਆ, ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਸ਼ਹਿਰ ਹੈ, ਜਿਹੜੀ ਨਗਰੀ ਨੂੰ ਗੁਰੂ ਪਾਤਸ਼ਾਹ ਦੇ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਵਸਾਇਆ ਸੀ, ਉਸ ਨਗਰੀ ਨੂੰ ਉਹਨਾਂ ਨੇ ਛੱਡਿਆ ਸੀ। ਉਹ ਨਗਰੀ ਜਿਸ ਨੂੰ ਖਾਲਸੇ ਦੀ ਜਨਮ ਭੂਮੀ ਵੀ ਕਹਿੰਦੇ ਹੈਗੇ ਆ, ਜਿੱਥੇ ਸਾਡਾ ਤਖਤ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵੀ ਸੁਭਾਇਮਾਨ ਹੈਗਾ, ਉਸ ਨਗਰੀ ਨੂੰ ਗੁਰੂ ਸਾਹਿਬ ਨੇ ਛੱਡਿਆ ਸੀ। ਔਰ ਉਹ ਬਿਰਤਾਂਤ ਜਿਹੜਾ ਹੈ, ਉਹ ਜਿਹੜਾ ਵਾਕਿਆ ਹੈ, ਉਹ ਜਿਹੜਾ ਇਤਿਹਾਸ ਹੈ, ਉਹ ਸੰਗਤ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈਗੀ ਕਿ ਉਸ ਨੂੰ ਦੁਬਾਰਾ ਤੋਂ ਇੱਕ ਵਾਰੀ ਸਿਰਜਿਆ ਜਾਵੇ, ਉਸ ਨੂੰ ਯਾਦ ਕੀਤਾ ਜਾਵੇ ਹੂਬਹੂ। ਸੋ ਤੁਸੀਂ ਦੇਖ ਸਕਦੇ ਹੋ ਆਮ ਸੰਗਤ ਦੇ ਵਿੱਚ ਬੜਾ ਉਤਸ਼ਾਹ ਰਹਿੰਦਾ ਹੈਗਾ, ਜਿਹੜੀ ਅਨੰਦਪੁਰ ਸਾਹਿਬ ਦੀ ਸੰਗਤ ਹੈ, ਖਾਸ ਕਰਕੇ ਜਦੋਂ ਬਾਹਰੋਂ ਆ ਕੇ ਸੰਗਤ ਇਹ ਕਿਲ੍ਹਾ ਛੱਡਣ ਦਾ ਬਿਰਤਾਂਤ ਸਿਰਜਦੀ ਹੈਗੀ ਹੈ ਤੇ ਅਨੰਦਪੁਰ ਵਾਸੀ ਜਿਹੜੇ ਹੈਗੇ ਨੇ ਉਹ ਬਹੁਤ ਜ਼ਿਆਦਾ ਸਵਾਗਤ ਕਰਦੇ ਹੈਗੇ ਨੇ, ਗਲੀਆਂ ਦੇ ਵਿੱਚ ਬਾਹਰ ਨਿਕਲਦੇ ਨੇ, ਨਤਮਸਤਕ ਹੁੰਦੇ ਹੈਗੇ ਨੇ। ਔਰ ਤੁਹਾਡੇ ਸਾਹਮਣੇ ਉਹ ਸਵਾਰੀ ਆ ਰਹੀ ਹੈਗੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇਹ ਸਵਾਰੀ ਹੈ, ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਨੂੰ ਮੱਥਾ ਟੇਕ ਕੇ ਦਸਵੇਂ ਪਾਤਸ਼ਾਹ ਨੇ ਖਾਲਸੇ ਦੇ ਗੁਰੂ ਥਾਪਿਆ ਸੀਗਾ। ਸੋ ਪਹਿਲਾਂ ਜਿਹੜੀ ਤੁਸੀਂ ਦੇਖ ਸਕਦੇ ਹੋ, ਪਹਿਲੀ ਜਿਹੜੀ ਤਸਵੀਰ ਹੈ ਨਗਾੜਾ, ਕਿਉਂਕਿ ਜਦ ਤੱਕ ਵੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ shrianandpursahib ਵਿਖੇ ਰਹੇ, ਤਕਰੀਬਨ 25 ਸਾਲ ਦਾ ਸਮਾਂ ਸੀ ਜਿਹੜਾ ਗੁਰੂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਵਿਖੇ ਬਿਤਾਇਆ। ਇੱਥੇ ਉਹਨਾਂ ਨੇ ਖਾਲਸਾ ਸਾਜਿਆ, ਸਾਹਿਬਜ਼ਾਦਿਆਂ ਨੂੰ ਵੱਡੇ ਹੁੰਦੇ ਦੇਖਿਆ। ਸਿੰਘ ਇੱਥੇ ਅਕਸਰ ਜੰਗੀ ਕਲਾ ਦੇ ਕਰਤੱਵ ਕਰਿਆ ਕਰਦੇ ਸੀਗੇ ਔਰ ਇਹੀ ਵਜ੍ਹਾ ਸੀ ਕਿ ਦੂਰ ਦੁਰੇਡੇ ਤੋਂ ਬਹੁਤ ਸਾਰੇ ਸਿੱਖ, ਗੁਰਸਿੱਖ, ਖਾਲਸੇ ਜਿਹੜੇ ਸੀਗੇ ਗੁਰੂ ਸਾਹਿਬ ਨੂੰ ਮਿਲਣ ਦੇ ਲਈ ਆਇਆ ਕਰਦੇ ਸੀ। ਇੱਕ ਹੱਸਦੀ ਵਸਦੀ ਖਾਲਸੇ ਦੀ ਨਗਰੀ ਸੀ ਜੋ ਆਸੇ-ਪਾਸੇ ਦੇ ਵੈਰੀਆਂ, ਖਾਸ ਕਰਕੇ ਮੁਗਲਾਂ ਤੇ ਬਾਈ ਧਾਰ ਦੇ ਜਿਹੜੇ ਰਾਜੇ ਸੀਗੇ, ਉਹਨਾਂ ਨੂੰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਵੈਰੀਆਂ ਨੂੰ ਬੁਰਾ ਲੱਗਦਾ ਸੀ ਕਿ ਕਿਤੇ ਨਾ ਕਿਤੇ ਗੁਰੂ ਦਾ ਪ੍ਰਤਾਪ ਜਿਹੜਾ ਹੈ ਅਨੰਦਪੁਰ ਦੇ ਵਿੱਚ ਵੱਧਦਾ ਜਾ ਰਿਹਾ ਹੈਗਾ। ਸੋ ਲਗਾਤਾਰ ਕੋਸ਼ਿਸ਼ਾਂ ਕਰਦੇ ਨੇ ਕਿ ਕਿਸੇ ਤਰ੍ਹਾਂ ਦੇ ਨਾਲ ਗੁਰੂ ਕੋਲੋਂ ਇਹ ਨਗਰੀ ਛੁਡਵਾਈ ਜਾਵੇ ਔਰ ਘੇਰਾ ਪਾ ਲਿਆ ਜਾਂਦਾ ਹੈਗਾ ਆ ਉਸ ਕਿਲ੍ਹੇ ਨੂੰ, ਪੂਰੇ ਅਨੰਦਪੁਰ ਸਾਹਿਬ ਨੂੰ ਪੂਰੇ 8 ਮਹੀਨਿਆਂ ਦੇ ਲਈ, ਕਿਉਂਕਿ ਜੰਗਾਂ ਵਿੱਚ ਲਗਾਤਾਰ ਗੁਰੂ ਸਾਹਿਬ ਤੋਂ ਹਾਰ ਰਹੇ ਸੀਗੇ। ਜਿੰਨੀਆਂ ਵੀ ਜੰਗਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮੁਗਲਾਂ ਤੇ ਪਹਾੜੀ ਰਾਜਿਆਂ ਦੇ ਨਾਲ ਕੀਤੀਆਂ, ਹਰ ਇੱਕ ਜੰਗ ਵਿੱਚ ਖਾਲਸੇ ਨੇ ਜਿਹੜੀ ਸੀ ਉਹ ਜਿੱਤ ਹਾਸਲ ਕੀਤੀ ਸੀ। ਸੋ ਲਗਾਤਾਰ ਪਤਾ ਸੀ ਜੰਗ ਵਿੱਚ ਇਸ ਤੋਂ ਨਹੀਂ ਜਿੱਤ ਰਹੇ, ਫਿਰ ਕਿਸ ਤਰ੍ਹਾਂ ਦੇ ਨਾਲ ਗੁਰੂ ਦਾ ਵੱਧ ਰਿਹਾ ਪ੍ਰਤਾਪ ਰੋਕਿਆ ਜਾਵੇ, ਤਾਂ ਇੱਕੋ ਇੱਕ ਤਰੀਕਾ ਸੀਗਾ, ਉਸ ਨੂੰ ਅਨੰਦਪੁਰ ਸਾਹਿਬ ਤੋਂ ਕੱਢਿਆ ਜਾਵੇ। ਔਰ ਇਸ ਦੇ ਲਈ ਗੁਰੂ ਸਾਹਿਬ ਨੂੰ ਕਿਲ੍ਹੇ ਦੇ ਅੰਦਰ ਘੇਰਾ ਪਾਇਆ ਜਾਂਦਾ ਹੈਗਾ, ਪੂਰੀ ਅਨੰਦਪੁਰ ਨਗਰੀ ਨੂੰ ਘੇਰਾ ਪੈਂਦਾ ਹੈਗਾ। ਪਰ ਉਸ ਵਕਤ ਜਿਹੜਾ ਗੁਰੂ ਸਾਹਿਬ ਦਾ ਪਰਿਵਾਰ ਸੀ ਕਿਲ੍ਹਾ ਸ਼੍ਰੀ ਅਨੰਦਗੜ੍ਹ ਸਾਹਿਬ ਵਿਖੇ ਸੀ, ਜਿੱਥੋਂ ਇਹ ਯਾਤਰਾ ਤੁਰੀ ਹੈਗੀ ਹੈ। ਤਸਵੀਰਾਂ ਦਿਖਾ ਰਹੇ ਹਾਂ। ਕਹਿੰਦੇ ਉਸ ਵੇਲੇ ਵੀ ਜਦੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਸੀ ਤਾਂ ਇਵੇਂ ਹੀ ਹਾਥੀਆਂ ਤੇ ਘੋੜਿਆਂ ਤੇ ਜਿਹੜਾ ਸਮਾਨ ਸੀ ਉਹ ਲੱਦਿਆ ਗਿਆ ਸੀਗਾ, ਨਿੱਕ ਸੁੱਖ ਦਾ ਸਮਾਨ, ਬਹੁਤ ਕੀਮਤੀ ਵੀ ਸਮਾਨ ਔਰ ਖਾਸ ਕਰਕੇ ਬਹੁਤ ਸਾਰਾ ਸਾਹਿਤਕ ਖਜ਼ਾਨਾ ਜਿਹੜਾ ਸਰਸਾ ਨਦੀ ਦੀ ਭੇਂਟ ਵੀ ਚੜ੍ਹ ਗਿਆ ਸੀਗਾ। ਸੋ ਕਿਲ੍ਹਾ ਛੱਡਣ ਦੇ ਉਸ ਬਿਰਤਾਂਤ ਨੂੰ ਸਿਰਜਿਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਇਸ ਮਾਰਚ ਦੇ ਵਿੱਚ ਘੋੜੇ ਵੀ ਨੇ, ਇਸ ਮਾਰਚ ਦੇ ਵਿੱਚ ਹਾਥੀ ਵੀ ਨੇ, ਇਸ ਮਾਰਚ ਦੇ ਵਿੱਚ ਊਠ ਵੀ ਹੈਗੇ ਨੇ। ਕੁਝ ਉਸੇ ਤਰ੍ਹਾਂ ਦੇ ਨਾਲ ਸੰਗਤਾਂ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੀਆਂ ਨੇ, ਬੜਾ ਭਾਵੁਕ ਮਹਿਸੂਸ ਕਰਦੀਆਂ ਨੇ। ਔਰ ਵਾਕਿਆ ਹੀ ਇਹ ਸੋਚ ਕੇ ਅੱਜ ਜਦੋਂ ਸਾਡੇ ਬੱਚੇ ਘਰਾਂ ਤੋਂ ਦੂਰ ਜਾਂਦੇ ਹੈਗੇ ਨੇ ਜਾਂ ਪਰਿਵਾਰ ਦਾ ਕੋਈ ਜੀਅ ਜਦੋਂ ਘਰੋਂ ਬਾਹਰ ਜਾਂਦਾ ਹੈਗਾ ਤੇ ਬੜੀ ਤਕਲੀਫ ਹੁੰਦੀ ਹੈਗੀ ਹੈ ਕਿ ਘਰ ਨੂੰ ਛੱਡ ਕੇ ਕੋਈ ਜਾ ਰਿਹਾ ਹੈਗਾ। ਪਰ ਬਾਜਾਂ ਵਾਲੇ ਨੇ ਜਿਹੜੀ ਨਗਰੀ ਵਸਾਈ ਸੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਉਸ ਨਗਰੀ ਨੂੰ ਛੱਡਿਆ। 25 ਸਾਲ ਜਿਸ ਨਗਰੀ ਦੇ ਵਿੱਚ ਰਹੇ ਸੀਗੇ, ਆਪਣੇ ਸਾਹਿਬਜ਼ਾਦਿਆਂ ਨੂੰ ਪਲਦੇ ਹੋਏ ਦੇਖਿਆ, ਸੋ ਉਹ ਨਗਰੀ ਨੂੰ ਜਿਹੜਾ ਸੀਗਾ ਉਹ ਛੱਡਣ ਦਾ ਫੈਸਲਾ ਆਪਣੇ ਆਪ ਦੇ ਵਿੱਚ ਲੈਣਾ ਬਹੁਤ ਵੱਡੀ ਗੱਲ ਸੀਗੀ। ਸੋ ਪਰ ਉਹ ਲੈਣਾ ਪਿਆ। ਔਰ ਤਸਵੀਰਾਂ ਲਗਾਤਾਰ ਤੁਹਾਡੇ ਰੂਬਰੂ ਕਰਵਾ ਰਹੇ ਹਾਂ। ਸਕੂਲੀ ਬੱਚੇ ਜਿਹੜੇ ਹੈਗੇ ਨੇ ਉਹ ਬਹੁਤ ਸੋਹਣੇ ਤਰੀਕੇ ਦੇ ਨਾਲ ਤਿਆਰ ਨੇ ਔਰ ਇਸ ਮਾਰਚ ਦੀ ਸ਼ਾਨ ਬਣਦੇ ਹੈਗੇ ਨੇ। ਔਰ ਕਿਤੇ ਨਾ ਕਿਤੇ ਇਹ ਇੱਕ ਤਰੀਕੇ ਦੇ ਨਾਲ ਬੱਚਿਆਂ ਨੂੰ ਵੀ ਇਤਿਹਾਸ ਨਾਲ ਜੋੜਨ ਦੀ ਇੱਕ ਕੋਸ਼ਿਸ਼ ਹੈਗੀ ਆ। ਸੋ ਲਗਾਤਾਰ ਤਸਵੀਰਾਂ ਤੁਹਾਡੇ ਰੂਬਰੂ ਕਰਵਾ ਰਹੇ ਹੈਗੇ ਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਸੀਗਾ ਗੁਰੂ ਜੀ ਨੇ ਜਦੋਂ ਕਿਲ੍ਹਾ ਛੱਡਿਆ ਤੇ ਕਿਸ ਤਰ੍ਹਾਂ ਦਾ ਮਾਹੌਲ ਸੀਗਾ ਉਸ ਵੇਲੇ ਔਰ ਕਿਵੇਂ ਸੰਗਤ ਜਿਹੜੀ ਸੀ ਉਹ ਮਹਿਸੂਸ ਕਰਦੀ ਸੀ। ਹਰ ਤਸਵੀਰ ਤੁਹਾਡੇ ਰੂਬਰੂ ਲੈ ਕੇ ਆ ਰਹੇ ਹੈਗੇ ਆ, ਨਾਲ ਨਾਲ ਇਤਿਹਾਸ ਤੋਂ ਵੀ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਵੱਲੋਂ। ਸੋ ਪਹਾੜੀ ਰਾਜਿਆਂ ਔਰ ਮੁਗਲਾਂ ਦੇ ਵੱਲੋਂ ਜਿਹੜਾ ਸੀਗਾ ਉਹ ਕਸਮਾਂ ਖਾਧੀਆਂ ਗਈਆਂ, ਆਟੇ ਦੀਆਂ ਗਊਆਂ ਬਣਾ ਕੇ ਗੁਰੂ ਸਾਹਿਬ ਨੂੰ ਭੇਜੀਆਂ ਗਈਆਂ। ਲਿਖਤ ਦੇ ਵਿੱਚ ਇੱਕ ਚਿੱਠੀ ਜਿਹੜੀ ਆ ਭੇਜੀ ਜਾਂਦੀ ਹੈ, ਜਿਸ ਦੇ ਵਿੱਚ ਲਿਖਿਆ ਜਾਂਦਾ ਹੈ ਕਿ ਜੇਕਰ ਗੁਰੂ ਅਨੰਦਪੁਰ ਸਾਹਿਬ ਛੱਡ ਕੇ ਜਾਣ ਨੂੰ ਤਿਆਰ ਹੈ ਤਾਂ ਉਹਨਾਂ ਤੇ ਹਮਲਾ ਨਹੀਂ ਕੀਤਾ ਜਾਵੇਗਾ। ਸੋ ਗੁਰੂ ਤੇ ਹਮਲਾ ਨਹੀਂ ਕੀਤਾ ਜਾਵੇਗਾ ਜੇਕਰ ਉਹ ਅਨੰਦਪੁਰ ਸਾਹਿਬ ਛੱਡਣ ਨੂੰ ਤਿਆਰ ਹੈ। ਇਸ ਤਰ੍ਹਾਂ ਦੇ ਵਾਅਦੇ ਕੀਤੇ ਜਾਂਦੇ ਹੈਗੇ ਨੇ, ਪਰ ਬਾਅਦ ਵਿੱਚ ਵਾਅਦਾ ਖਿਲਾਫੀ ਕਰ ਦਿੱਤੀ ਜਾਂਦੀ ਹੈ। ਸੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਫੈਸਲਾ ਲੈ ਲਿਆ ਜਾਂਦਾ ਹੈਗਾ ਆ ਔਰ ਕਿਤੇ ਨਾ ਕਿਤੇ ਉਹ ਸੋਚ ਲੈਂਦੇ ਹੈਗੇ ਆ ਕਿ ਕਿਲ੍ਹਾ ਜਿਹੜਾ ਹੈ ਉਹ ਛੱਡ ਦਿੱਤਾ ਜਾਵੇਗਾ। ਔਰ ਫੈਸਲਾ ਲੈਣ ਤੋਂ ਬਾਅਦ ਗੁਰੂ ਸਾਹਿਬ ਦੇ ਬਾਰੇ ਵਿੱਚ ਕਿਹਾ ਜਾਂਦਾ ਕਿ ਇਹ ਆਨੰਦਾਂ ਦੀ ਨਗਰੀ, ਜਿਸ ਤੋਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਹੀ ਹੈਗੀ ਆ, ਪੂਰੇ ਦੇ ਪੂਰੇ ਨਗਰ ਦਾ ਜਿਹੜਾ ਪੈਦਲ ਮਾਰਚ ਆ ਜਾਂ ਕਹਿ ਲਓ ਪੈਦਲ ਤੁਰ ਕੇ ਗੁਰੂ ਸਾਹਿਬ ਜਿਹੜੇ ਹੈਗੇ ਆ ਕੱਲੀ ਕੱਲੀ ਗਲੀ ਅਨੰਦਪੁਰ ਸਾਹਿਬ ਦੀ ਦੇਖਦੇ ਹੈਗੇ ਆ। ਸ਼ਾਇਦ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਦੂਰ ਅੰਦੇਸ਼ੀ ਸੀ ਕਿ ਇੱਥੇ ਮੁੜ ਕੇ ਆਉਣਾ ਨਹੀਂ ਹੋਏਗਾ ਔਰ ਉਸੇ ਤਰ੍ਹਾਂ ਦੇ ਨਾਲ ਹੋਇਆ, ਫਿਰ ਮੁੜ ਕੇ ਆਉਣਾ ਕਦੇ ਨਹੀਂ ਹੁੰਦਾ ਹੈਗਾ। ਸੋ ਇਹ ਕਿਲ੍ਹਾ ਛੱਡਣ ਦਾ ਜਿਹੜਾ ਦ੍ਰਿਸ਼ ਹੈ, ਕਿਸ ਤਰ੍ਹਾਂ ਦੇ ਨਾਲ ਹੱਸਦਾ ਵਸਦਾ ਇੱਕ ਨਗਰ ਸ਼੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ 6 ਤੇ 7 ਪੋਹ ਦੀ ਰਾਤ ਨੂੰ ਛੱਡ ਦਿੱਤਾ ਸੀਗਾ। ਮੁਗਲਾਂ ਤੇ ਬਾਈ ਧਾਰ ਦੇ ਰਾਜਿਆਂ ਦੀਆਂ ਝੂਠੀਆਂ ਕਸਮਾਂ ਨੂੰ ਸੱਚ ਜਾਣ ਕੇ। ਇਹ ਉਸ ਤਰ੍ਹਾਂ ਦਾ ਬਿਰਤਾਂਤ ਸੰਗਤ ਹਰ ਸਾਲ ਜਿਹੜਾ ਹੈ ਉਹ ਸਿਰਜਦੀ ਹੈ ਔਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਇਸ ਨੂੰ ਕਵਰ ਕਰ ਰਹੇ ਹੈਗੇ ਆ ਔਰ ਤੁਸੀਂ ਦੇਖਿਆ ਹੈਗਾ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਸੰਗਤ ਦੇ ਅੰਦਰ ਉਤਸ਼ਾਹ ਰਹਿੰਦਾ ਹੈ, ਚੜ੍ਹਦੀ ਕਲਾ ਰਹਿੰਦੀ ਹੈ। ਸੋ ਇੱਧਰ ਭੈਣ ਮੇਰੇ ਨਾਲ ਹੈਗੇ ਨੇ, ਅਸੀਂ ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕਿਵੇਂ ਮਹਿਸੂਸ ਕਰਦੇ ਨੇ। ਅੱਜ ਕਿਲ੍ਹਾ ਛੱਡਣ ਦਾ ਬਿਰਤਾਂਤ ਹੈਗਾ, ਕਿਵੇਂ ਮਹਿਸੂਸ ਕਰਦੇ ਹੋ?
ਵਾਹਿਗੁਰੂ। ਅਸੀਂ ਆਪਣੇ ਘਰੋਂ 2 ਮਿੰਟ ਵਾਸਤੇ ਨਿਕਲਦੇ ਹਾਂ, ਮਾਪਿਆਂ ਨੂੰ ਟੈਨਸ਼ਨ ਹੁੰਦੀ ਆ। ਉਹਨਾਂ ਨੇ ਤਾਂ ਆਪਣਾ ਪੂਰਾ ਸਰਬੰਸ ਵਾਰਤਾ ਤੇ ਕਿਲ੍ਹਾ ਛੱਡਿਆ ਸੀਗਾ। ਕਿੱਦਾਂ ਲੱਗ ਰਿਹਾ ਉਹ ਆਪ ਬਹੁਤ ਵੈਰਾਗ ਆ ਮਨ 'ਚ ਤੇ ਬਸ ਮਹਾਰਾਜ ਅੱਗੇ ਅਰਦਾਸ ਆ ਕਿ ਉਹਨਾਂ ਨੇ ਜਿਵੇਂ ਕਿਹਾ ਸੀਗਾ, ਤੇਰਾ ਭਾਣਾ ਮਿੱਠਾ ਲਾਗੇ, ਇੱਦਾਂ ਹੀ ਅਸੀਂ ਵੀ ਆਪਣੇ ਭਾਣੇ ਨੂੰ ਮੰਨਦੇ ਰਹੀਏ ਤੇ ਹਾਜ਼ਰੀਆਂ ਦਿੰਦੇ ਰਹੀਏ। ਤੇ ਅਸੀਂ ਇੱਕ ਗੱਲ ਹੋਰ ਆ, ਅਨੰਦਪੁਰ ਸਾਹਿਬ ਵਿਖੇ ਪੋਹ ਦੇ ਮਹੀਨੇ 'ਚ ਹਰ ਬੱਚਾ ਆਉਣਾ ਚਾਹੀਦਾ ਹੈ। ਮਾਂ ਪਿਓ ਹਰ ਬੱਚੇ ਨੂੰ ਲੈ ਕੇ ਆਵੇ ਤਾਂ ਕਿ ਪਤਾ ਲੱਗੇ ਕਿ ਸਾਡੇ ਸਰਬੰਸਦਾਨੀਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ।
ਬਹੁਤ ਸੋਹਣੀ ਭੈਣ ਨੇ ਗੱਲ ਕਹੀ ਹੈਗੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹ ਵੈਰਾਗਮਈ ਦਿਨਾਂ ਨੂੰ ਅਸੀਂ ਜ਼ਰੂਰ ਮਨਾਉਂਦੇ ਹੈਗੇ ਆ, ਪਰ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਕਿਤੇ ਨਾ ਕਿਤੇ ਨਹੀਂ ਜੋੜਦੇ। ਸੋ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜ਼ਰੂਰ ਜੋੜਨਾ ਚਾਹੀਦਾ। ਸੋ ਤਸਵੀਰਾਂ ਬਹੁਤ ਹੀ ਅਲੌਕਿਕ ਨੇ, ਬਹੁਤ ਹੀ ਪਵਿੱਤਰ ਨੇ, ਜੋ ਤੁਹਾਡੇ ਰੂਬਰੂ ਲਗਾਤਾਰ ਕਰ ਰਹੇ ਹੈਗੇ ਆ ਔਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਕਿੰਨੀ ਸੋਹਣੀ ਸਵਾਰੀ ਜਿਹੜੀ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਤਿਆਰ ਕੀਤੀ ਗਈ ਹੈ। ਸੰਗਤ ਲਗਾਤਾਰ ਨਾਲ ਬੜੇ ਚਾਅ ਨਾਲ, ਬੜੇ ਉਤਸ਼ਾਹ ਦੇ ਨਾਲ ਪੈਦਲ ਚੱਲ ਕੇ ਆ ਰਹੀ ਹੈਗੀ ਆ ਔਰ ਇਹ ਉਹ ਤਸਵੀਰ ਹੈ, ਇਹ ਉਹ ਬਿਰਤਾਂਤ ਹੈ।
ਜਿਹੜਾ ਸਿਰਜਿਆ ਜਾਂਦਾ ਹੈ ਜਦ ਬਾਜਾਂ ਵਾਲੇ ਨੇ ਕਿਲ੍ਹਾ ਛੱਡਿਆ ਹੋਵੇਗਾ। ਸੋ ਗੁਰੂ ਸਾਹਿਬ ਕਿਲ੍ਹਾ ਛੱਡਣ ਦਾ ਜਿਹੜਾ ਫੈਸਲਾ ਲੈ ਲੈਂਦੇ ਹੈਗੇ ਨੇ ਔਰ ਉਸ ਤੋਂ ਪਹਿਲਾਂ ਅਨੰਦਪੁਰ ਸਾਹਿਬ ਨੂੰ ਨਿਹਾਰਦੇ ਨੇ, ਉਸ ਨੂੰ ਪੂਰੀ ਤਰ੍ਹਾਂ ਦੇ ਨਾਲ ਹਰ ਗਲੀ ਦੇ ਵਿੱਚ ਜਾ ਕੇ ਦੇਖਦੇ ਨੇ, ਕਿਉਂਕਿ ਇੱਥੇ ਹੀ ਉਹ ਅੰਗੀਠਾ ਸਾਹਿਬ ਹੈ, ਇੱਥੇ ਹੀ ਉਹ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸੀਗਾ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸੀ ਉਹ ਸੰਸਕਾਰ ਕੀਤਾ ਗਿਆ ਸੀ। ਭਾਈ ਜੈਤਾ ਜਦੋਂ ਸੀਸ ਲੈ ਕੇ ਆਏ ਸੀ ਤਾਂ ਇਹੀ ਉਹ ਨਗਰੀ ਸੀ ਜਿੱਥੇ ਸੰਸਕਾਰ ਕੀਤਾ ਗਿਆ ਸੀਗਾ ਔਰ ਹਰ ਰੋਜ਼ ਗੁਰੂ ਸਾਹਿਬ ਉੱਥੇ ਹਾਜ਼ਰੀ ਭਰਦੇ ਨੇ। ਪਰ ਅੱਜ ਇੱਦਾਂ ਦਾ ਫੈਸਲਾ ਹੈ ਕਿ ਅਨੰਦਪੁਰ ਨੂੰ ਛੱਡਣਾ ਹੈ ਔਰ ਗੁਰੂ ਸਾਹਿਬ ਉਹ ਫੈਸਲਾ ਲੈਂਦੇ ਨੇ। ਗੁਰਬਖਸ਼ ਉਦਾਸੀ, ਜੋ ਇਤਿਹਾਸਿਕ ਸਰੋਤਾਂ ਦੇ ਵਿੱਚ ਨਾਮ ਲਿਖਿਆ ਮਿਲਦਾ ਹੈ ਕਿ ਇੱਕ ਉਦਾਸੀ ਸਾਧੂ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਸੌਂਪ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਉਹ ਇੱਥੋਂ ਰੁਖਸਤੀ ਲੈਂਦੇ ਹੈਗੇ ਨੇ। ਨਿੱਕੇ ਨਿੱਕੇ ਸਾਹਿਬਜ਼ਾਦੇ ਜਿਨ੍ਹਾਂ ਦਾ ਬਚਪਨ ਇੱਥੇ ਲੰਘਿਆ ਹੈ, ਜਿਨ੍ਹਾਂ ਨੇ ਆਪਣੇ ਬਚਪਨ ਦਾ ਸਭ ਤੋਂ ਕੀਮਤੀ ਸਮਾਂ ਅਸੀਂ ਕਹਿ ਸਕਦੇ ਹਾਂ, ਅਭੁੱਲ ਯਾਦਾਂ ਇੱਥੇ ਬਿਤਾਈਆਂ ਹੁੰਦੀਆਂ ਨੇ, ਪਰ ਉਹਨਾਂ ਨੂੰ ਇਹ ਥਾਵਾਂ ਛੱਡ ਕੇ ਜਾਣੀਆਂ ਹੁੰਦੀਆਂ ਨੇ। ਵੱਡੇ ਸਾਹਿਬਜ਼ਾਦੇ, ਮਾਤਾਵਾਂ, ਸਿੰਘ ਸਭ ਇਸ ਅਨੰਦਪੁਰ ਸਾਹਿਬ ਦੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿੱਚੋਂ ਖਾਲਸਾਈ ਫੌਜਾਂ ਜਿਹੜੀਆਂ ਨੇ ਉਹ ਉੱਥੋਂ ਨਿਕਲ ਪੈਂਦੀਆਂ ਨੇ।
ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਅਨੰਦਪੁਰੀਏ ਤੂੰ ਵਸਦੀ ਰਹੋ। ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ 6 ਪੋਹ ਦੀ ਅੱਧੀ ਰਾਤ ਨੂੰ ਕਿਲ੍ਹਾ ਛੱਡਣ ਲਈ ਆਪਣੇ ਮਨ ਵਿੱਚ ਵਿਉਂਤਬੰਦੀ ਕਰ ਲਈ। ਸਿੰਘ ਵੀ ਵਾਰ-ਵਾਰ ਕਹੀ ਜਾਂਦੇ ਆ, ਕਿਲ੍ਹਾ ਛੱਡ ਚਲੀਏ। ਮਾਤਾ ਜੀ ਵੀ ਵਾਰ-ਵਾਰ ਕਹਿੰਦੇ ਆ, ਆਪਾਂ ਕਿਲ੍ਹਾ ਛੱਡ ਚਲੀਏ। ਰਾਜਿਆਂ ਮਹਾਰਾਜਿਆਂ ਤੋਂ ਵੀ ਵੱਧ ਚੜ੍ਹਦੀ ਕਲਾ ਨਾਲ ਧੰਨ ਦਸ਼ਮੇਸ਼ ਪਿਤਾ ਗੁਰੂ ਜੀ ਵਸਦੇ ਆ। 7 ਮਹੀਨੇ ਘੇਰਾ ਪਿਆਰਿਆ ਗੁਰੂ ਜੀ ਦੇ ਘਰ ਪਿਆਰਿਓ, ਐਨੀ ਤੰਗੀ ਆ ਗਈ। ਲੋਟ ਕਰ ਇਹਨੂੰ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਨਾਲ ਦੀ ਨਾਲ ਸੰਗਤ ਨੂੰ ਇਤਿਹਾਸ ਤੋਂ ਵੀ ਜਾਣੂ ਕਰਵਾਇਆ ਜਾ ਰਿਹਾ ਹੈਗਾ ਏ, ਉਹ ਪਵਿੱਤਰ ਦਿਨ ਦੇ ਰੂਬਰੂ ਕਰਵਾਇਆ ਜਾ ਰਿਹਾ ਹੈਗਾ ਕਿ ਕਿਸ ਤਰ੍ਹਾਂ ਦੇ ਨਾਲ ਸ਼੍ਰੀ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਛੱਡਿਆ ਸੀਗਾ ਔਰ ਉਹਨਾਂ ਨੇ ਕਿਹਾ ਸੀ ਕਿ ਆਨੰਦਾਂ ਦੀ ਨਗਰੀ ਸਦਾ ਵਸਦੀ ਰਹੇਗੀ। ਸੋ ਇਸ ਤਰ੍ਹਾਂ ਦਾ ਆਸ਼ੀਰਵਾਦ ਉਹਨਾਂ ਦੇ ਵੱਲੋਂ ਕੀਤਾ ਗਿਆ ਸੀਗਾ। ਔਰ ਇਸ ਵੇਲੇ ਤੁਸੀਂ ਜੋ ਤਸਵੀਰ ਦੇਖ ਰਹੇ ਹੋ, ਬਹੁਤ ਸੋਹਣੀ ਤਸਵੀਰ ਹੈ।
ਕਲਗੀਧਰ ਦੇ ਦੁਸ਼ਮਣ ਬਣ ਗਏ
ਜੁਗੋ ਜੁਗ ਢਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਹੈ। ਸੋ ਇੱਕ ਵਾਰੀ ਫਿਰ ਕੋਸ਼ਿਸ਼ ਕਰਦੇ ਹਾਂ, ਜਿਸ ਇਤਿਹਾਸ ਦੇ ਨਾਲ ਇੱਥੋਂ ਦੀ ਸੰਗਤ ਨੂੰ ਜੋੜਿਆ ਜਾ ਰਿਹਾ, ਉਹ ਤੁਹਾਨੂੰ ਅਸੀਂ ਜ਼ਰੂਰ ਸਰਵਣ ਕਰਾਈਏ। ਸੋ
ਕਲਗੀਧਰ ਦੇ ਦੁਸ਼ਮਣ ਬਣ ਗਏ ਰਾਜੇ
ਰਹੇ ਹੈਗੇ ਆ ਔਰ ਸੰਗਤਾਂ ਕਿਤੇ ਨਾ ਕਿਤੇ ਭਾਵੁਕ ਮਹਿਸੂਸ ਕਰਦੀਆਂ ਨੇ। ਇੱਧਰ ਇੱਕ ਵੀਰ ਜੀ ਨੇ। ਵੀਰ ਜੀ, ਕਿਵੇਂ ਮਹਿਸੂਸ ਕਰ ਰਹੇ ਹੋ? ਕਿਵੇਂ ਮਹਿਸੂਸ ਕਰ
ਬਹੁਤ ਵਿਰਾਗਮਈ ਪਲ ਨੇ ਜੀ। ਹਾਂਜੀ, ਸਭ ਅਨੰਦਪੁਰ ਸਾਹਿਬ ਦੇ ਬੱਚੇ ਬੱਚੇ ਦੀ ਅੱਖ ਨਮ ਹੋਈ ਅੱਜ ਦੇ ਦਿਨ ਜੀ।
ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਸੰਗਤ ਹੈ ਉਹ ਲਗਾਤਾਰ ਇਹ ਪੈਦਲ ਜਿਹੜਾ ਹੈ ਉਹ ਅਨੰਦਪੁਰ ਸਾਹਿਬ ਦੀ ਪੂਰੀ ਪਰਿਕਰਮਾ ਕਰਦੀ ਹੈ। ਸੋ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਤੋਂ ਜੋ ਹੈ ਉਹ ਕੇਸਗੜ੍ਹ ਤੱਕ ਜਿਹੜਾ ਸੰਗਤ ਹੈ ਇੱਥੋਂ ਪੈਦਲ ਜਾਵੇਗੀ ਔਰ ਉਸ ਤੋਂ ਬਾਅਦ ਜਿਹੜੀ ਹੈ ਸੰਗਤ ਉਹ ਵੱਖ-ਵੱਖ ਪੜਾਵਾਂ ਤੇ ਜੋ ਜੋ ਪੜਾਅ ਗੁਰੂ ਪਰਿਵਾਰ ਨੇ, ਗੁਰੂ ਸਾਹਿਬ ਨੇ ਕੀਤੇ ਸੀਗੇ, ਸੋ ਉਹਨਾਂ ਪੜਾਵਾਂ ਦੇ ਉੱਤੇ ਜਾਵੇਗੀ। ਸੋ ਇੱਧਰ ਮਾਤਾ ਜੀ ਨੇ। ਮਾਤਾ ਜੀ, ਕੀ ਨਾਂ ਤੁਹਾਡਾ ਜੀ? ਕਿੱਦਾਂ ਮਹਿਸੂਸ ਕਰਦੇ ਹੋ?
ਬਹੁਤ ਬੈਰਾਗਮਈ ਮਾਹੌਲ ਹੈ।
ਇੱਥੋਂ ਦੇ ਰਹਿਣ ਵਾਲੇ ਹੋ ਜੀ? ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਬਜ਼ੁਰਗ ਮਾਤਾਵਾਂ ਹੈਗੀਆਂ ਨੇ, ਕਿਉਂਕਿ ਕਾਫੀ ਠੰਡ ਰਹਿੰਦੀ ਹੈਗੀ ਆ, ਪਰ ਇਸ ਦੇ ਬਾਵਜੂਦ ਇਹ ਜ਼ਰੂਰ ਸ਼ਾਮਿਲ ਹੁੰਦੇ ਹੈਗੇ ਆ। ਇਹਨਾਂ ਦੀ ਕਿਤੇ ਨਾ ਕਿਤੇ ਸ਼ਰਧਾ ਰਹਿੰਦੀ ਹੈ। ਤੁਸੀਂ ਕਿੰਨੇ ਦੇਰ ਤੋਂ ਆ ਰਹੇ ਹੋ ਅਨੰਦਪੁਰ ਸਾਹਿਬ?
ਪਹਿਲੀ ਵਾਰੀ ਆਈ ਹਾਂ ਮੈਂ।
ਜੀ, ਕੀ ਨਾਂ ਹੈ ਤੁਹਾਡਾ?
ਪਰਮਜੀਤ ਕੌਰ।
ਕਿੱਥੋਂ ਆਏ ਹੋ?
ਘੁਮਾਣ ਪਿੰਡ, ਲੁਧਿਆਣੇ ਜ਼ਿਲ੍ਹੇ ਤੋਂ।
ਲੁਧਿਆਣਿਓਂ ਆਏ ਹੋ। ਤੇ ਕਿੱਦਾਂ ਮਹਿਸੂਸ ਕਰ ਰਹੇ ਹੋ ਅੱਜ ਇੱਥੇ ਆ ਕੇ?
ਬਹੁਤ ਵਧੀਆ ਲੱਗਿਆ।
ਜਦੋਂ ਤੁਹਾਨੂੰ ਇੱਥੋਂ ਦਾ ਇਤਿਹਾਸ ਪਤਾ ਲੱਗਾ ਕਿ ਅੱਜ ਦੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਛੱਡਿਆ ਸੀਗਾ, ਤੇ ਕਿਵੇਂ ਮਹਿਸੂਸ ਕੀਤਾ?
ਬਹੁਤ ਵਧੀਆ ਲੱਗਿਆ ਕਿ ਬਹੁਤ ਦੁੱਖ ਲੱਗਿਆ, ਦੁੱਖ ਦੀ ਘੜੀ ਆ ਬਹੁਤ ਜ਼ਿਆਦਾ।
ਜੀ, ਬਿਲਕੁਲ ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹ ਬੀਬੀਆਂ ਜਿਹੜੀਆਂ ਹੈਗੀਆਂ ਨੇ ਇਹ ਸ਼ਾਮਿਲ ਹੁੰਦੀਆਂ ਹੈਗੀਆਂ ਨੇ ਔਰ ਪੂਰੀ ਚੜ੍ਹਦੀ ਕਲਾ ਦੇ ਨਾਲ ਜਿਹੜੀ ਸੰਗਤ ਹੈ। ਸੋ ਤਸਵੀਰਾਂ ਤੁਹਾਡੇ ਸਾਹਮਣੇ ਨੇ, ਲਗਾਤਾਰ ਅਸੀਂ ਤਸਵੀਰਾਂ ਤੁਹਾਡੇ ਰੂਬਰੂ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਔਰ ਇੰਦਰਜੀਤ ਭਾਜੀ ਮੇਰੇ ਨਾਲ ਇੱਥੇ ਕੈਮਰੇ ਦੇ ਉੱਤੇ ਹੈਗੇ ਨੇ। ਸੋ ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਕਿ ਹਰ ਤਸਵੀਰ ਦੇ ਰੂਬਰੂ ਤੁਹਾਨੂੰ ਕਰਵਾਇਆ ਜਾਵੇ ਔਰ ਇਹ ਉਹ ਤਸਵੀਰਾਂ ਨੇ ਉਹ ਪੈਦਲ ਮਾਰਚ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਹੈ ਤੁਹਾਡਾ?
ਜਸਵਿੰਦਰ ਕੌਰ।
ਕਿੱਥੋਂ ਆਏ ਹੋ?
ਅਸੀਂ ਕਰਨਾਲ ਤੋਂ।
ਤੇ ਕਿੱਦਾਂ ਮਹਿਸੂਸ ਕੀਤਾ ਅੱਜ 6 ਪੋਹ ਦੀ ਰਾਤ ਹੈ ਔਰ ਗੁਰੂ ਸਾਹਿਬ ਨੇ ਇਹ ਕਿਲ੍ਹਾ ਛੱਡਿਆ ਸੀ, ਅਨੰਦਪੁਰ ਹੱਸਦਾ ਵਸਦਾ ਛੱਡਿਆ ਸੀ, ਕਿਵੇਂ ਮਹਿਸੂਸ ਕਰਦੇ ਪਏ ਹੋ?
ਖਾਣ ਪੀਣ ਨੂੰ ਰਿਹਾ ਵਕਤ ਪਲੈਣਾ ਆ ਗਿਆ ਏ।
ਸ਼ਬਦ ਨਹੀਂ ਹੈਗੇ,
ਪਤਾ ਨਹੀਂ ਸਮਝ ਇੰਝ ਆਉਂਦਾ ਪਿਆ ਵੀ ਕਿਵੇਂ ਕੀਤਾ ਹੋਣਾ ਉਹਨਾਂ ਨੇ, ਕਿਵੇਂ ਗਏ ਹੋਣੇ।
ਔਰ ਕਿੰਨੀ ਪਹਿਲਾਂ ਆਏ ਹੋ ਇੱਥੇ ਤੁਸੀਂ?
ਬੜੀ ਵਾਰੀ।
ਹਰ ਵਾਰੀ ਆਉਂਦੇ ਹੋ?
ਮਤਲਬ ਆਉਂਦੇ ਰਹਿੰਦੇ ਹਾਂ ਅੱਗੇ ਪਿੱਛੇ।
ਜੀ। ਔਰ ਵੈਰਾਗਮਈ ਮਹਿਸੂਸ ਕਰ ਰਹੇ ਹੈਗੇ ਹੋ ਕਿ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ,
ਲੈ ਕੇ ਕਿਵੇਂ ਅਸੀਂ ਤੇ ਅੱਜ ਕੱਲ੍ਹ ਇੰਨੇ ਇੰਨੇ ਬਿਸਤਰਿਆਂ 'ਚ ਉਹ ਵੀ ਕਰਕੇ ਤੇ ਉਹ ਦੇਖੋ ਕਿਵੇਂ ਨਿੱਕੇ ਨਿੱਕੇ ਬੱਚਿਆਂ ਨੂੰ
ਜੀ, ਔਰ ਤੁਹਾਡੇ ਬੱਚੇ ਆਏ ਨੇ ਨਾਲ? ਨਹੀਂ, ਤੁਸੀਂ ਨਹੀਂ ਲੈ ਕੇ ਆਏ ਆਪਣੇ ਬੱਚੇ। ਜੀ, ਕੀ ਕਹਿਣਾ ਚਾਹੋਗੇ? ਕੀ ਨਾਂ ਹੈ ਸਰ ਤੁਹਾਡਾ?
ਜਗਜੀਤ ਸਿੰਘ, ਕਰਨਾਲ ਤੋਂ ਅਸੀਂ।
ਜੀ, ਕਰਨਾਲ ਤੋਂ ਆਏ ਹੋ ਤੁਸੀਂ ਔਰ ਅੱਜ ਜਿਸ ਤਰ੍ਹਾਂ ਨਾਲ ਕਿਲ੍ਹਾ ਛੱਡਣ ਦਾ ਬਿਰਤਾਂਤ ਸਿਰਜਿਆ ਜਾਂਦਾ ਹੈਗਾ ਇੱਥੇ, ਕਿੱਦਾਂ ਮਹਿਸੂਸ ਕਰ ਰਹੇ ਹੈਗੇ ਹੋ? ਕਿਉਂਕਿ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕੱਲੀ ਕੱਲੀ ਗਲੀ ਵਿੱਚ ਗਏ ਸੀ ਅਨੰਦਪੁਰ ਛੱਡਣ ਤੋਂ ਪਹਿਲਾਂ, ਖਾਸ ਕਰਕੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਗਏ ਸੀਗੇ। ਸੋ ਤੁਸੀਂ ਕਿਵੇਂ ਮਹਿਸੂਸ ਕੀਤਾ, ਅੱਜ ਇਸ ਯਾਤਰਾ ਦਾ ਹਿੱਸਾ ਹੈਗੇ ਹੋ, ਅੱਜ ਦੇ ਦਿਨ ਇੱਥੇ ਹੋ? ਜੀ, ਸ਼ਬਦ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਕੁਝ ਸਿੱਖ ਜੋ ਮਨੋਂ ਜੁੜੇ ਹੋਏ ਆ, ਉਹ ਸ਼ਬਦਾਂ ਦੇ ਵਿੱਚ ਵੀ ਬਿਆਨ ਨਹੀਂ ਕਰ ਪਾਉਂਦੇ ਹੈਗੇ ਕਿ ਗੁਰੂ ਸਾਹਿਬ ਨੇ ਉਸ ਵੇਲੇ ਕਿਵੇਂ ਮਹਿਸੂਸ ਕੀਤਾ ਹੋਏਗਾ। ਇਹ ਕਰਨਾਲ ਤੋਂ ਆਏ ਹੈਗੇ ਨੇ ਔਰ ਬਹੁਤ ਭਾਵੁਕ ਮਹਿਸੂਸ ਕਰ ਰਹੇ ਹੈਗੇ ਔਰ ਇਹਨਾਂ ਨੂੰ ਵਾਕਈ ਉਸ ਦਰਦ ਨੂੰ ਮਹਿਸੂਸ ਕਰਦੀਆਂ ਨੇ ਸੰਗਤਾਂ। ਔਰ ਇਹ ਕੋਸ਼ਿਸ਼ ਵੀ ਇਸੇ ਲਈ ਕੀਤੀ ਗਈ ਸੀਗੀ ਕਿ ਕਿਲ੍ਹਾ ਜਿਸ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਨੇ ਛੱਡਿਆ ਤੇ ਉਸ ਦਿਨ ਨੂੰ ਜੇਕਰ ਮਨਾਉਣਾ ਤੇ ਕਿਸ ਤਰ੍ਹਾਂ ਦੇ ਨਾਲ ਮਨਾਉਣਾ ਚਾਹੀਦਾ ਹੈਗਾ। ਸੋ ਇੱਕ ਪੂਰੇ ਅਨੰਦਪੁਰ ਸਾਹਿਬ ਦੀ ਪਰਿਕਰਮਾ ਕੀਤੀ ਜਾਂਦੀ ਹੈਗੀ ਹੈ ਔਰ ਵੱਡੇ ਕਾਫਲੇ ਦੇ ਵਿੱਚ ਜਿਹੜੀ ਸੰਗਤ ਹੈਗੀ ਆ, ਉਹ ਕਿਲ੍ਹਾ ਸ਼੍ਰੀ ਅਨੰਦਗੜ੍ਹ ਸਾਹਿਬ ਤੋਂ ਕੇਸਗੜ੍ਹ ਸਾਹਿਬ ਵੱਲ ਪਹੁੰਚਦੀ ਹੈ।